ਪੰਕਜੋ ਮੋਹ ਪਗ ਨਹੀਂ ਚਾਲੈ,
ਸੋ ਉਹਨਾਂ ਗੁਰਮੁਖ ਪਿਆਰਿਆਂ ਦਾ khalsa ਜੀ ਕੀ ਸੁਭਾਅ ਹੈ? ਪੰਕਜ ਪਗ ਮੋਹ, ਉਹਨਾਂ ਗੁਰਮੁਖ ਪਿਆਰਿਆਂ ਦਾ ਪੰਕਜ ਪਗ, ਜੋ ਸਤਿਗੁਰੂ ਸੱਚੇ ਪਾਤਸ਼ਾਹ ਦੇ ਪੰਕਜ ਕਮਲ ਦੀ ਨਿਆਈ ਪਗ ਚਰਨ ਹਨ, ਉਹਨਾਂ ਦੇ ਵਿੱਚ ਉਹਨਾਂ ਗੁਰਸਿੱਖਾਂ ਦਾ ਮਨ ਮੋਹਿਤ ਹੋ ਗਿਆ, ਬ੍ਰਹਮ ਗਿਆਨੀਆਂ ਦਾ। ਪੰਕਜ ਪਗ ਮੋਹ, ਜੋ ਸਤਿਗੁਰੂ ਜੀ ਦੇ ਚਰਨ ਹਨ ਕਮਲ ਦੀ ਨਿਆਈ ਨਿਰਲੇਪ ਰੱਖਣ ਵਾਲੇ, ਉਹ ਗੁਰੂ ਕੇ ਚਰਨਾਂ ਦੇ ਵਿੱਚ ਉਹਨਾਂ ਗੁਰਸਿੱਖਾਂ ਦਾ ਮਨ ਮੋਹਿਤ ਹੋ ਗਿਆ ਹੈ, ਹਰ ਵੇਲੇ ਜੁੜ ਗਿਆ ਹੈ, ਨਹੀਂ ਚੱਲ।
ਹਮ ਦੇ ਨਹੀਂ ਚਾਲੈ।
ਉਹ ਗੁਰਮੁਖ ਪਿਆਰੇ ਫਿਰ khalsa ਜੀ ਉਹਨਾਂ ਦਾ ਮਨ ਚਲਾਇਮਾਨ ਨਹੀਂ ਹੁੰਦਾ, ਵਾਸ਼ਨਾ ਵੱਲ, ਵਿਕਾਰਾਂ ਵੱਲ, ਸੰਸਾਰ ਵੱਲ, ਵਿਹਾਰਾਂ ਵੱਲ ਉਹਨਾਂ ਦਾ ਮਨ ਨਹੀਂ ਚੱਲਦਾ। ਗੁਰੂ ਕੇ ਸ਼ਬਦ ਰੂਪੀ ਚਰਨ ਕਮਲਾਂ ਦੇ ਵਿੱਚ ਮਨ ਉਹਨਾਂ ਦਾ ਜੁੜ ਗਿਆ ਹੈ, ਮੋਹਿਤ ਹੋ ਗਿਆ ਹੈ। ਉਹ ਗੁਰਮੁਖ ਪਿਆਰੇ ਫਿਰ ਚੁਰਾਸੀ ਦੇ ਗੇੜੇ ਵੱਲ ਨਹੀਂ ਚੱਲਦਾ, ਨਹੀਂ ਚੁਰਾਸੀ ਦੇ ਗੇੜੇ ਵੱਲ ਉਹ ਚੱਲਦੇ ਨਹੀਂ ਜਾਂਦੇ।
ਹਮ ਦੇਖਾ ਤਹ ਡੂਬੀਅਲੇ।
ਅਸੀਂ ਵੇਖਣਾ ਕੀਤਾ ਹੈ, ਉਹ ਬ੍ਰਹਮ ਰੂਪੀ ਸਮੁੰਦਰ ਦੇ ਵਿੱਚ ਗੁਰਮੁਖ ਪਿਆਰੇ ਹਰ ਵੇਲੇ ਉਹਨਾਂ ਦਾ ਮਨ ਡੁੱਬਾ ਰਹਿੰਦਾ ਹੈ, ਡੁੱਬੇ ਰਹਿੰਦੇ ਹਨ, ਲੀਨ ਰਹਿੰਦੇ ਹਨ। ਬ੍ਰਹਮਾਨੰਦ ਦੇ ਵਿੱਚ ਉਹਨਾਂ ਦਾ ਮਨ ਹਰ ਵੇਲੇ ਜੁੜਿਆ ਰਹਿੰਦਾ ਤੇ ਡੁੱਬਾ ਰਹਿੰਦਾ ਹੈ। ਹੇ ਸੱਚੇ ਪਾਤਸ਼ਾਹ ਜੀ, ਆਪ ਆਗਿਆ ਕਰ ਰਹੇ ਕਿ ਤੂੰ ਪੰਜਾਬ ਨੂੰ ਚਲਾ ਜਾ। ਸੱਚੇ ਪਾਤਸ਼ਾਹ ਜੀ, ਮੇਰਾ ਪ੍ਰਣ ਹੈ, ਭਾਈ ਰਾਮ ਕੌਰ ਸਾਹਿਬ, ਭਾਈ ਗੁਰਬਖਸ਼ ਸਿੰਘ ਸਾਹਿਬ ਜੀ ਬੇਨਤੀ ਕਰ ਰਹੇ ਨੇ, ਸੱਚੇ ਪਾਤਸ਼ਾਹ ਜੀ ਮੇਰਾ ਪ੍ਰਣ ਹੈ, ਜਦੋਂ ਤੱਕ ਮੈਂ ਤੁਹਾਡੇ ਦਰਸ਼ਨ ਨਾ ਕਰ ਲਵਾਂ ਤਦੋਂ ਤੱਕ ਮੈਂ ਲੰਗਰ ਨਹੀਂ ਛਕਦਾ ਹਾਂ। ਤੇ ਤੁਹਾਡਾ ਬਚਨ ਹੈ, ਛੋਡਾ ਅੰਨ ਕਰਾਂ ਪਾਖੰਡ। ਫਿਰ ਮਹਾਰਾਜ ਮੈਂ ਲੰਗਰ ਨਾ ਛਕਿਆ ਕਰਾਂ, ਸਰੀਰ ਭਾਵੇਂ ਮੇਰਾ ਸ਼ਾਂਤ ਹੋ ਜਾਵੇ ਇਹ ਪਰਵਾਹ ਨਹੀਂ, ਪਰ ਤੁਹਾਡੇ ਦਰਸ਼ਨਾਂ ਤੋਂ ਬਿਨਾਂ ਲੰਗਰ ਨਹੀਂ ਛਕਣਾ ਜੀ। ਹਜ਼ੂਰ ਅੰਤਰਜਾਮੀ ਜੀ ਪਰਉਪਕਾਰ ਕਰਾਉਣਾ ਚਾਹੁੰਦੇ ਨੇ, ਸਾਰਾ itihas ਭਾਈ ਗੁਰਬਖਸ਼ ਸਿੰਘ ਜੀ ਨੇ ਸਮਾਧੀ ਵਿੱਚ ਲੀਨ ਹੋ ਕੇ ਸੁਣਾਉਣਾ ਹੈ। ਸੂਰਜ ਪ੍ਰਕਾਸ਼ ਜਿਨ੍ਹਾਂ ਤੋਂ ਬਣਿਆ, ਹਜ਼ੂਰ ਨੇ ਆਗਿਆ ਕੀਤੀ, ਭਾਈ ਗੁਰਬਖਸ਼ ਸਿੰਘ ਜੀ ਤੁਸੀਂ ਹਰੋਜ਼ ਸ਼ਿਕਾਰ ਦੇ ਬਹਾਨੇ ਜੰਗਲ ਵਿੱਚ ਜਾਇਆ ਕਰਿਓ, ਇੱਕ ਵਾਰੀ ਜਦੋਂ ਤੁਸੀਂ ਸਮਾਧੀ ਵਿੱਚ ਬੈਠਿਆ ਕਰੋਗੇ ਸਾਡੇ ਦਰਸ਼ਨ ਤੁਹਾਨੂੰ ਹਰੋਜ਼ ਹੋ ਜਾਇਆ ਕਰਨਗੇ। ਤਰਵੰਜਾ ਸਾਲ ਭਾਈ ਗੁਰਬਖਸ਼ ਸਿੰਘ ਸਾਹਿਬ ਜੀ ਦਸਮ ਪਾਤਸ਼ਾਹ ਤੋਂ ਬਾਅਦ ਜਿਉਂਦੇ ਰਹੇ, ਤਰਵੰਜਾ ਸਾਲ ਹਰੋਜ਼ ਦਸਮ ਪਾਤਸ਼ਾਹ ਮਹਾਰਾਜ ਸਾਹਿਬ ਦੇ ਦਰਸ਼ਨ ਉਹਨਾਂ ਨੂੰ ਹੋਇਆ ਕਰਦੇ। ਉਹ ਗੁਰਮੁਖ ਪਿਆਰੇ ਬ੍ਰਹਮਾਨੰਦ ਵਿੱਚ ਹਰ ਵੇਲੇ ਲੀਨ ਰਹਿੰਦੇ ਹਨ। ਹਮ ਦੇਖਾ ਤਹ, ਉਹਨਾਂ ਨੇ ਤਾਂ ਹੀ ਵੇਖਣਾ ਕੀਤਾ ਹੈ ਡੂਬੀਆਂ ਨੇ, ਉਹ ਬ੍ਰਹਮਾਨੰਦ ਦੇ ਵਿੱਚ ਲੀਨ ਰਹਿੰਦੇ ਹਨ। ਹੰਗਤਾ ਤੇ ਮਮਤਾ ਉਹਨਾਂ ਦੀ ਡੁੱਬ ਚੁੱਕੀ ਹੈ, ਨਹੀਂ ਰਹੀ ਹੈ। ਹੰਗਤਾ ਤੇ ਮਮਤਾ ਤੋਂ ਪਰੇ ਹੋ ਗਏ ਹਨ ਗੁਰਮੁਖ ਪਿਆਰੇ।